ਚਲੋ ਆਪਾਂ ਲੈ ਕੇ ਚੱਲੀਏ, ਪਹਿਲਾਂ ਦਿਖਾਈਏ ਮਾੜਾ ਜਿਹਾ।
ਡਾਕਟਰ ਸਾਹਿਬ, ਆਪਣਾ ਨਾਮ ਦੱਸ ਦਿਓ।
ਮੇਰਾ ਡਾਕਟਰ ਹਿਤੇਸ਼ ਜੀ।
ਅਹ ਕੀ ਮਾਮਲਾ ਉਹਦਾ ਜਿਹੜੇ ਡੈੱਡ ਬੋਡੀ ਆਈ ਆ, ਐਜ਼ ਏ ਬ੍ਰੌਟ ਡੈੱਡ ਆਇਆ ਵਾ ਬੰਦਾ?
ਹਾਂਜੀ। ਹਾਂਜੀ, ਸਾਡੇ ਕੋਲ ਬਰੋਡ ਡੈਡ ਹੀ ਆਇਆ ਜੀ ਉਹ।
ਕੀ ਨਾਮ ਆ, ਕਿੰਨੀ ਕੁ
ਯਾਦਵਿੰਦਰ ਸਿੰਘ ਨਾਮ ਆ ਜੀ ਉਹਦਾ ਅਤੇ ਪੱਚੀ ਸਾਲ ਉਹਦੀ ਉਮਰ ਹੈਗੀ ਹੈ। ਸਾਡੇ ਕੋਲ ਆਇਆ ਹੈਗਾ ਉਹ, ਅਸੀਂ ਉਹਨੂੰ ਮੋਰਚਰੀ ਸ਼ਿਫਟ ਕਰਾ ਦਿੱਤਾ ਹੈ।
ਕਿੰਨੇ ਵਜੇ ਦਾ ਟਾਈਮ ਸੀਗਾ ਜੀ?
ਸਾਡੇ ਕੋਲ ਆਇਆ ਹੈਗਾ ਜੀ ਸਾਢੇ ਕੁ ਚਾਰ ਵਜੇ ਤੋਂ ਬਾਅਦ, ਚਾਰ ਵੱਜ ਕੇ ਛਪੰਜਾ ਮਿੰਟ ਦੇ ਕਰੀਬ।
ਕਿੱਥੇ ਦਾ ਰਹਿਣ ਵਾਲਾ?
ਇਹ ਉਟਾਲਾ ਜੀ, ਉਟਾਲਾ ਵਿਲੇਜ।
ਕੁਛ ਪਤਾ ਲੱਗਿਆ ਵੀ ਕਿੱਦਾਂ ਡੈਥ ਹੋਈ?
ਨਹੀਂ, ਹਜੇ ਹਜੇ ਤਾਂ ਆਪਾਂ ਪੋਸਟਮਾਰਟਮ ਕਰਾਂਗੇ ਜੀ, ਹੈ ਨਾ। ਪੋਸਟਮਾਰਟਮ ਤੋਂ ਬਾਅਦ ਹੀ ਡਿਸਾਈਡ ਹੁੰਦਾ ਹੁੰਦਾ ਵੀ ਕੀ ਕਾਜ਼ ਰਿਹਾ ਡੈਥ ਦਾ। ਪਰ ਜਿਵੇਂ ਦੇਖਣ 'ਚ ਲੱਗਦਾ ਪਿਆ, ਸ਼ਾਇਦ ਨਸ਼ਾ ਦਾ ਹੋ ਸਕਦਾ, ਨਸ਼ੇ ਕਰਕੇ, ਜ਼ਿਆਦਾ ਨਸ਼ਾ ਹੋਣ ਕਰਕੇ ਹੋ ਹੋ ਸਕਦਾ।
ਕੋਈ ਇੰਜੈਕਸ਼ਨ ਦਾ ਨਿਸ਼ਾਨ ਜਾਂ ਸਰਿੰਜ ਵਗੈਰਾ ਮਿਲੀ ਹੈ?
ਉਹ ਦੇਖਣਾ ਪੋਸਟਮਾਰਟਮ ਜਦ ਕਰਾਂਗੇ ਜੀ, ਜ਼ਰੂਰ ਅਸੀਂ ਇਵੈਲੂਏਟ ਕਰਾਂਗੇ ਜੀ ਉਹਨੂੰ।
ਸਰ, ਜਿਹੜੀ ਅੱਜ ਮੁੰਡੇ ਦੀ ਗੱਡੀ 'ਚੋਂ ਲਾਸ਼ ਮਿਲੀ ਹੈ, ਕੀ ਮਾਮਲਾ ਸੀ?
ਹਾਂਜੀ, ਸਾਨੂੰ ਚਾਰ ਕੁ ਵਜੇ ਨਾ ਅੱਜ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਸ਼ਕਤੀ ਕੰਡੇ ਦੇ ਬੈਕ ਸਾਈਡ ਇੱਕ ਗੱਡੀ ਖੜੀ ਆ ਫੋਰਡ ਫਿਗੋ, ਜਿਹਦੇ ਵਿੱਚ ਇੱਕ ਲੜਕੇ ਦੀ ਡੈੱਡ ਬੋਡੀ ਪਈ ਆ। ਅਸੀਂ ਮੌਕੇ ਤੇ ਗਏ, ਜਾ ਕੇ ਦੇਖਿਆ ਤੇ ਡੈੱਡ ਬੋਡੀ ਨੂੰ ਅਸੀਂ ਚੱਕ ਕੇ ਹਸਪੀਟਲ ਪਹੁੰਚਾਇਆ। ਹਸਪਤਾਲ ਜਾ ਕੇ ਡਾਕਟਰਾਂ ਨੇ ਦੇ ਚੈੱਕ ਕੀਤਾ, ਕਹਿੰਦੇ ਇਹਦੀ ਡੈਥ ਹੋਈ ਆ। ਉਹ ਤੋਂ ਬਾਅਦ ਅਸੀਂ ਉਹਦੇ ਵਾਰਸਾਂ ਦਾ ਬਿਆਨ ਲਿਖਿਆ। ਉਹਦੇ ਵਾਰਸਾਂ ਨੇ ਬਿਆਨ ਲਿਖਾਇਆ ਵੀ ਸਾਡੇ ਲੜਕਾ ਜਿਹੜਾ ਬੀਪੀ ਦਾ ਮਰੀਜ਼ ਸੀਗਾ ਤੇ ਅਹ, ਹੋ ਸਕਦਾ ਸਾਡੇ ਲੜਕੇ ਦੀ ਡੈਥ ਆ ਜਿਹੜੀ ਬੀਪੀ ਕਰਕੇ ਜਾਂ ਹਾਰਟ ਅਟੈਕ ਨਾਲ ਹੋਈ ਹੋਵੇ। ਬਾਕੀ ਇਹਦਾ ਪੋਸਟਮਾਰਟਮ ਕਰਾ ਰਹੇ ਹਾਂ, ਪੋਸਟਮਾਰਟਮ ਤੋਂ ਬਾਅਦ ਅਸਲ ਗੱਲ ਕਲੀਅਰ ਹੋਊ ਵੀ ਕਿਵੇਂ ਹੋਈ ਆ।
ਕਿੰਨੀ ਉਮਰ ਸੀਗੀ ਜੀ ਮੁੰਡੇ ਦੀ?
ਮੁੰਡੇ ਦੀ ਉਮਰ ਸੀਗੀ ਜੀ ਅਠਾਈ ਕੁ ਸਾਲ।
ਕਿੱਥੇ ਦਾ ਰਹਿਣ ਵਾਲਾ ਸੀਗਾ ਜੀ?
ਇਹ ਸੀਗਾ ਜੀ ਉਟਾਲਾ ਪਿੰਡ ਦਾ, ਮੱਘਰ ਸਿੰਘ ਇਹਦਾ ਨਾਂ- ਅਹ ਇਹਦਾ ਨਾਂ ਸੀ ਯਾਦਵਿੰਦਰ ਸਿੰਘ son of Maghar Singh, ਅਹ ਅਠਾਈ ਕੁ ਸਾਲ ਉਮਰ ਸੀ ਇਹਦੀ।
ਪਰਿਵਾਰ ਦੇ ਵਿੱਚ ਕੀ ਇਹ ਇਕੱਲਾ ਹੀ ਸੀ ਜਾਂ ਕਿੱਦਾਂ?
ਇਹ ਇਕੱਲਾ ਹੀ ਮੁੰਡਾ ਸੀਗਾ ਜੀ, ਖੇਤੀਬਾੜੀ ਕਰਦਾ ਸੀ।
ਵਿਆਹ ਹੋਇਆ ਸੀ ਸਰ ਜਾਂ ਕਿਸ ਤਰ੍ਹਾਂ?
ਨਹੀਂ, ਵਿਆਹ ਨਹੀਂ ਹੋਇਆ ਸੀਗਾ ਜੀ, ਇਹਦੀ ਇੱਕ ਸਿਸਟਰ ਆ, ਉਹ ਬਾਹਰ ਹੈ।